ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਧਨਾਸਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 661 ਅਤੇ 62 ਅੰਗ ਤੇ ਬਖਸ਼ਿਸ਼ ਕਰਦੇ ਹਨ। ਸਤਿਗੁਰ ਜੀ ਨੇ ਕਿਰਪਾ ਕੀਤੀ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਇਸ ਸੰਸਾਰ ਦੇ ਵਿੱਚ ਜਦੋਂ ਮਨੁੱਖ ਆਇਆ, ਉਸ ਨਿਰੰਕਾਰ ਦੀ ਸਿਫਤ ਸਲਾਹ ਦੀ ਬਾਣੀ ਵਿਸਾਰ ਕਰਕੇ ਹਰ ਸਮੇਂ ਵਿਕਾਰਾਂ ਦੇ ਵਿੱਚ ਤਪਦਾ ਰਹਿੰਦਾ ਹੈ। ਤਪ ਤਪ ਖਪੈ ਬਹੁਤ ਵਿਕਾਰ, ਤਪ ਤਪ ਕੇ ਕਲੇਸ਼ ਦੇ ਵਿੱਚ ਜ਼ਿੰਦਗੀ ਬਤੀਤ ਕਰਕੇ ਹੋਰ ਵਾਰ ਵਾਰ ਵਿਕਾਰਾਂ ਦੇ ਵਿੱਚ ਗਲਤਾਨ ਹੁੰਦਾ ਜਾਂਦਾ ਹੈ। ਪਰ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ, ਉਹ ਇਸ ਦੁੱਖ ਤੋਂ ਬਚ ਨਿਕਲਦਾ ਹੈ। ਪਰ ਸ਼ਰਨ ਦੇ ਵਿੱਚ ਆਉਣਾ ਔਖਾ ਹੈ। ਬਖਸ਼ਿਸ਼ ਕਰਦੇ ਹਾਂ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਜਿਸ ਦੇ ਹਿਰਦੇ ਰੂਪੀ ਘਰ ਦੇ ਵਿੱਚੋਂ ਬਾਣੀ ਵਿਸਰ ਗਈ ਨਾ, ਉਸ ਨਿਰੰਕਾਰ ਦੀ ਸਿਫਤ ਸਲਾਹ ਦੀ ਬਾਣੀ ਵਿਸਰ ਗਈ, ਜਿਉ ਪੱਕਾ ਰੋਗੀ ਵਿਲਲਾਏ। ਫਿਰ ਉਸ ਦਾ ਜੀਵਨ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕਿਸੇ ਨੂੰ ਕੋਹੜ ਪਿਆ ਹੋਵੇ। ਸਰੀਰ ਤੇ ਪਸ ਨਿਕਲਦੀ ਹੈ, ਖੂਨ ਨਿਕਲਦਾ ਹੈ, ਦਰਦ ਹੁੰਦੀ ਹੈ ਤੇ ਦਿਨੋਂ ਦਿਨ ਇਹ ਰੋਗ ਵੱਧਦਾ ਜਾਂਦਾ ਹੈ। ਜਿਉਂ ਪੱਕਾ ਰੋਗੀ ਵਿਲਲਾਏ, ਪੱਕੇ ਤੌਰ ਤੇ ਰੋਗੀ ਹੋ ਗਿਆ। ਪਹਿਲੇ ਵਿਕਾਰੀ ਰੋਗੀ ਸੀ, ਫਿਰ ਮਾਨਸਿਕ ਰੋਗੀ ਹੋ ਗਿਆ, ਹੁਣ ਤਨ ਦਾ ਰੋਗ ਵੀ ਲੱਗ ਗਿਆ। ਕਿਉਂਕਿ ਮਾਇਆ ਕਦੇ ਵੀ ਕਿਸੇ ਦਾ ਦੁੱਖ ਨਹੀਂ ਕੱਟ ਸਕਦੀ, ਕਿਸੇ ਨੂੰ ਸੁੱਖ ਨਹੀਂ ਦੇ ਸਕਦੀ। ਦੁਨਿਆਵੀ 4 ਦਿਨ ਦਾ ਸੁੱਖ ਤੇ ਭਾਵੇਂ ਹੋਵੇ, ਪਰ ਦਰਗਾਹੀ ਸੁੱਖ ਉਹ ਕੇਵਲ ਨਾਮ ਦੇ ਨਾਲ ਹੈ। ਬਹੁਤਾ ਬੋਲਣ ਝੱਖਣ ਹੋਏ। ਫਿਰ ਐਸਾ ਮਨੁੱਖ ਜਦੋਂ ਮੰਜੇ ਤੇ ਪਿਆ ਹੁੰਦਾ ਹੈ, ਹੋਰ ਕਿਤੇ ਜ਼ੋਰ ਨਹੀਂ ਚੱਲਦਾ ਤੇ ਸਭ ਤੋਂ ਪਹਿਲੇ ਉਸ ਮਾਲਕ ਨੂੰ ਉਲਾਂਭੇ ਦਿੰਦਾ ਹੈ ਕਿ ਰੱਬ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਮੈਂ ਕਿਹੜਾ ਦੁਨੀਆ ਦੇ ਵਿੱਚ ਕਦੇ ਕਿਸੇ ਦਾ ਮਾੜਾ ਕੀਤਾ ਸੀ। ਮਾਫ ਕਰਨਾ, ਮਾੜਾ ਕਰਨ ਵਾਲਾ ਇਨਸਾਨ ਕਦੇ ਇਹ ਸੋਚਦਾ ਹੀ ਨਹੀਂ ਕਿ ਇਹ ਕਰਮ ਮੈਂ ਮਾੜਾ ਕੀਤਾ ਹੈ, ਇਹ ਕੰਮ ਜਿਹੜਾ ਕੀਤਾ ਹੈ ਵੀ ਇਹ ਕਿਸੇ ਦੇ ਭਲੇ ਦਾ ਨਹੀਂ, ਕਿਸੇ ਦੇ ਨੁਕਸਾਨ ਦਾ ਹੀ ਹੈ। ਉਹ ਕਦੇ ਵਿਚਾਰ ਹੀ ਨਹੀਂ ਕਰ ਸਕਦਾ ਕਿਉਂਕਿ ਉਸ ਨੂੰ ਉਹ ਸੋਝੀ ਹੀ ਨਹੀਂ। ਸੋਝੀ ਮਿਲਣੀ ਹੈ ਗੁਰਦੁਆਰਾ ਹੋਏ ਸੋਝੀ ਪਾਏ ਸੀ, ਗੁਰੂ ਘਰ ਦੇ ਵਿੱਚੋਂ ਸੋਝੀ ਮਿਲਣੀ ਹੈ ਤੇ ਉੱਥੇ ਆਇਆ ਨਹੀਂ। ਬਹੁਤਾ ਬੋਲਣ ਝੱਖਣ ਹੋਏ, ਜਿਹੜਾ ਵੀ ਉਹਦੇ ਕੋਲ ਉਸਦਾ ਪਤਾ ਕਰਨ ਵਾਸਤੇ ਆਉਂਦਾ, ਕਿਸੇ ਨਾ ਕਿਸੇ ਦੂਜਿਆਂ ਦੀਆਂ ਬਦਗੋਈਆਂ ਕਰਦੇ ਰਹਿਣਾ, ਉਹ ਮੇਰਾ ਪਤਾ ਕਰਨ ਵਾਸਤੇ ਨਹੀਂ ਆਇਆ, ਉਹ ਮੈਨੂੰ ਮਿਲਣ ਨਹੀਂ ਆਇਆ, ਮੈਂ ਉਹਦਾ ਇੰਨਾ ਸਾਥ ਦਿੱਤਾ। ਭਾਵ ਕਿ ਬੋਲ ਬੋਲ ਕੇ ਆਪਣੇ ਤਨ ਦਾ ਸੰਤੁਲਨ ਵਿਗਾੜ ਲੈਂਦਾ ਹੈ। ਪਰ ਸਤਿਗੁਰ ਬਖਸ਼ਿਸ਼ ਕਰਦੇ, ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਹੁਣ ਕਿਸ ਦੁੱਖ ਦੀ ਗੱਲ ਕਰਦੇ ਹਾਂ? ਜਿਹੜਾ ਦੁੱਖ ਸਾਡੇ ਕਰਮਾਂ ਦਾ ਹੈ ਤੇ ਮਾਲਕ ਨੂੰ ਉਹ ਸਭ ਪਤਾ ਹੈ ਕਿ ਇਸ ਨੂੰ ਦੁੱਖ ਕਿਹਨਾਂ ਕਾਰਨਾਂ ਕਰਕੇ ਲੱਗਾ ਹੈ, ਕਿਹੜੇ ਕਾਰਜ ਇਹਨੇ ਕੀਤੇ ਹਨ, ਕਿਸ ਦੀਆਂ ਸਜ਼ਾਵਾਂ ਮਿਲੀਆਂ ਹਨ। ਵਿਣ ਬੋਲੇ ਜਾਣੈ ਸਭ ਸੋਏ, ਸਾਰਾ ਕੁਛ ਉਹਨੂੰ ਪਤਾ ਹੈ। ਜਿਨ ਕੰਨ ਕੀਤੇ ਅੱਖੀ ਨਾਕ, ਜਿਸ ਮਾਲਕ ਨੇ ਅੱਖਾਂ ਦਿੱਤੀਆਂ, ਨੱਕ ਦਿੱਤਾ, ਕੰਨ ਦਿੱਤੇ, ਹਰ ਇੱਕ ਇੰਦਰੀ ਦਿੱਤੀ ਤੇ ਉਸੇ ਮਾਲਕ ਨੂੰ ਹੀ ਵਿਸਾਰ ਦਿੱਤਾ। ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਸ ਨੇ ਆਪਣੇ ਅੰਦਰ ਜੀਭ ਦਿੱਤੀ ਜਿਸ ਦੇ ਨਾਲ ਮਨੁੱਖ ਨਾਮ ਜਪ ਸਕਦਾ ਹੈ, ਹਰ ਸਮੇਂ ਬੋਲਦਾ ਹੈ, ਜਲਦੀ ਦੇ ਨਾਲ ਆਪਾਂ ਕੋਈ ਵੀ ਗੱਲ ਕਰੀਏ ਉਹ ਜਲਦੀ ਦੇ ਨਾਲ ਜਵਾਬ ਦੇ ਦਿੰਦਾ, ਉਸ ਨੂੰ ਸੋਚਣ ਦੀ ਲੋੜ ਨਹੀਂ ਪੈਂਦੀ। ਜਿਨ ਮਨ ਰਾਖਿਆ ਅਗਨੀ ਪਾਏ, ਜਿਸ ਮਾਲਕ ਨੇ ਆਪਣੇ ਅੰਦਰ ਵਿਕਾਰਾਂ ਦੀ ਅੱਗ ਦੇ ਵਿੱਚ ਵੀ ਮਨ ਨੂੰ ਟਿਕਾ ਕੇ ਰੱਖ ਲਿਆ, ਆਪਣੇ ਹਿਰਦੇ ਦੇ ਵਿੱਚ ਨਿੱਘ ਵੀ ਪੈਦਾ ਕੀਤੀ ਤੇ ਮਨ ਨੂੰ ਉਸ ਦੇ ਵਿੱਚ ਟਿਕਾ ਕੇ ਵੀ ਰੱਖਿਆ। ਉਸ ਨਿੱਘ ਦੇ ਵਿੱਚ ਵੀ ਵਾਜੈ ਪਵਨ ਆਖੈ ਸਭ ਜਾਏ, ਜਿਸ ਦੀ ਬਰਕਤ ਦੇ ਨਾਲ ਮਨੁੱਖ ਗੱਲਾਂ ਕਰ ਸਕਦਾ ਹੈ, ਬੋਲ ਸਕਦਾ ਹੈ, ਤੁਰ ਫਿਰ ਸਕਦਾ ਹੈ। ਵਾਜੈ ਪਵਨ, ਭਾਵ ਕਿ ਵਾਜੈ ਤੋਂ ਭਾਵ ਕਿ ਚੱਲਦੀ ਹੈ, ਅੰਦਰ ਹਵਾ, ਪੰਜ ਤੱਤਾਂ ਦਾ ਸਰੀਰ ਹੈ, ਅਗਨ ਵੀ ਚੱਲਦੀ ਹੈ, ਅਗਨ ਦੇ ਵਿੱਚ ਇਸ ਮਨ ਨੂੰ ਟਿਕਾ ਕੇ ਰੱਖਿਆ ਤੇ ਪਵਨ ਜਿਸ ਦੇ ਨਾਲ ਮਨੁੱਖ ਗੱਲਾਂ ਕਰਦਾ ਹੈ, ਬੋਲਦਾ ਹੈ, ਤੁਰ ਫਿਰ ਸਕਦਾ ਹੈ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਈ। ਦਮ ਆ ਗਿਆ ਤੇ ਮਨੁੱਖ ਹੈ, ਜੇ ਦਮ ਨਾ ਆਇਆ ਤੇ ਸਵਾਹ ਹੈ, ਮਿੱਟੀ ਹੈ।
ਭਾਵ ਕਿ ਸਵਾਸ ਚੱਲਦੇ ਹਨ ਤੇ ਮਨੁੱਖ ਜਿਉਂਦਾ ਹੈ। ਜਿਸ ਦਿਨ ਸਵਾਸ ਖਤਮ ਹੋ ਗਏ ਨਾ, ਖੁੱਲ੍ਹੀ ਗੰਢ ਉਠੋ ਲਿਖਿਆ ਆਇਆ ਰਾਮ। ਧਿਆਨ ਦੇਣਾ, ਜਦੋਂ ਮਨੁੱਖ ਦਾ ਅਖੀਰਲਾ ਸਮਾਂ ਆਉਂਦਾ ਹੈ ਤੇ ਸਵਾਸਾਂ ਰੂਪੀ ਜਿਹੜੀ ਗੰਢ ਮੇਚੀ ਹੁੰਦੀ ਹੈ, ਉਹ ਸਭ ਤੋਂ ਪਹਿਲੇ ਉਹ ਖੁੱਲ੍ਹਦੀ ਹੈ, ਇੱਕ ਝਟਕਾ ਪੈਂਦਾ ਹੈ। ਕਿਸੇ ਦੀ ਅੱਖਾਂ ਚੋਂ ਨਿਕਲ ਜਾਂਦੀ, ਕਿਸੇ ਦੀ ਮੂੰਹ ਚੋਂ ਨਿਕਲ ਜਾਂਦੀ ਹੈ। ਅਖੀਰਲੇ ਸਮੇਂ ਉਸਦੇ ਕੋਲ ਬੈਠ ਕੇ ਦੇਖਿਓ, ਉਸ ਦੀਆਂ ਲੱਤਾਂ, ਬਾਹਾਂ, ਸਰੀਰ ਆਕੜਨ ਲੱਗ ਜਾਂਦਾ ਹੈ, ਕਿਉਂਕਿ ਉਸ ਸਮੇਂ ਉਸ ਦੀ ਜਾਨ ਕੱਢਣ ਲੱਗੇ ਉਹਦੇ ਸਰੀਰ ਨੂੰ ਭੰਨਿਆ ਜਾਂਦਾ ਹੈ, ਹੱਡ ਤੋੜੇ ਜਾਂਦੇ ਹਨ ਉਸ ਦੇ ਵਿੱਚੋਂ, ਕਿਉਂਕਿ ਸਰੀਰ ਦੇ ਵਿੱਚੋਂ ਜਾਨ ਕੱਢਣੀ ਸੌਖੀ ਨਹੀਂ। ਆਪਾਂ ਕੋਈ ਵੀ ਕਾਰਜ ਕਰ ਲਈਏ, ਅੱਜ ਸਾਡਾ ਘਰ ਹੋਵੇ ਨਾ, ਉਸ ਘਰ ਨੂੰ ਭਾਵੇਂ ਆਪਾਂ ਵੇਚ ਵੀ ਦਈਏ, ਪਰ ਆਪਣੀ ਸੁਰਤਾ ਉਸ ਘਰ ਦੇ ਵਿੱਚ ਹਮੇਸ਼ਾ ਰਹਿੰਦੀ ਹੈ। ਤੇ ਜਿਸ ਸਰੀਰ ਦੇ ਵਿੱਚੋਂ ਸਵਾਸ ਕੱਢਣੇ ਹਨ ਤੇ ਮਨੁੱਖ ਨੂੰ ਕਿੰਨੀ ਤਕਲੀਫ ਹੁੰਦੀ ਹੋਵੇਗੀ। ਤੇ ਜਦੋਂ ਸਵਾਸ ਨਿਕਲਦੇ ਹਨ, ਇੱਕਦਮ ਵਾਈਬ੍ਰੇਸ਼ਨ ਲੱਗਦੀ ਹੈ, ਝਟਕਾ ਵੱਜਦਾ ਹੈ, ਕਿਸੇ ਨੂੰ ਇੱਕਦਮ ਝਟਕਾ ਵੱਜਦਾ ਹੈ, ਕਿਸੇ ਨੂੰ ਜਿਸ ਤਰ੍ਹਾਂ ਵਾਈਬ੍ਰੇਸ਼ਨ ਜਿਹੀ ਲੱਗਦੀ ਹੈ, ਉਸ ਤਰ੍ਹਾਂ ਹੁੰਦਾ ਹੈ ਤੇ ਸਵਾਸ ਨਿਕਲ ਜਾਂਦੇ ਹਨ। ਉਸੇ ਤਰ੍ਹਾਂ ਵਾਜੈ ਪਵਨ ਆਖੈ ਸਭ ਜਾਏ, ਜਿਸ ਦੀ ਬਰਕਤ ਦੇ ਨਾਲ ਮਨੁੱਖ ਜਿਉਂਦਾ ਰਹਿੰਦਾ ਹੈ। ਜੇਤਾ ਮੋਹ ਪ੍ਰੀਤ ਸਵਾਦ, ਦੁਨੀਆ ਦੇ ਵਿੱਚ ਰਹਿਣ ਵਾਸਤੇ ਜਿੰਨੇ ਵੀ ਵਿਕਾਰੀ ਕਾਰਜ ਕਰਨੇ ਹਨ, ਜਿਨ੍ਹਾਂ ਦੇ ਨਾਲ ਮੋਹ ਲਾਇਆ ਹੈ, ਇੱਕ ਕੇਵਲ ਸਵਾਦ ਹੈ, ਇੱਕ ਰਸ ਹੈ। ਸਭਾ ਕਾਲਕ ਦਾਗਾ ਦਾਸ ਦਾਗ। ਇਸ ਵਿਕਾਰਾਂ ਦੇ ਵਿੱਚ ਜਿੰਨਾ ਮੋਹ ਵਧਾਇਆ, ਜਿੰਨੇ ਰਸ ਵਧਾਏ, ਇਹ ਸਾਰੇ ਸਰੀਰ ਨੂੰ, ਤਨ ਨੂੰ, ਮਨ ਨੂੰ ਦਾਗ ਦੇਣ ਵਾਲੇ ਹਨ, ਦਾਗੀ ਕਰਨ ਵਾਲੇ ਹਨ, ਕਲੰਕਿਤ ਕਰਨ ਵਾਲੇ ਹਨ। ਸਭਾ ਕਾਲਕ ਦਾਗਾ ਦਾਗ, ਇਹ ਸਾਰੇ ਹੀ ਕਾਲਕ ਦੇਣ ਵਾਲੇ ਹਨ। ਦਾਗ ਦੋਸ ਮੋਹਿ ਚੱਲਿਆ ਲਾਏ। ਫਿਰ ਇਹ ਕਲੰਕਿਤ ਸਰੀਰ ਇਸੇ ਤਰ੍ਹਾਂ ਹੀ ਦਰਗਾਹ ਦੇ ਵਿੱਚ ਜਾਂਦਾ ਹੈ, ਸਜ਼ਾਵਾਂ ਭੁਗਤਦਾ ਹੈ। ਤੇ ਜਿਹੜੇ ਨਾਮ ਜਪਣ ਵਾਲੇ ਹਨ, ਉਹ ਇੱਥੋਂ ਸੁਰਖਰੂ ਹੋ ਕੇ ਜਾਂਦੇ ਹਨ। ਉੱਤੋਂ ਵੀ ਸੁਰਖਰੂ ਆਏ ਤੇ ਇੱਥੇ ਵੀ ਸੁਰਖਰੂ ਹੋ ਜਾਂਦੇ ਹਨ। ਜਿਸ ਨੇ ਬ੍ਰਹਮ ਨੂੰ ਪਛਾਣ ਲਿਆ, ਮਾਲਕ ਨੂੰ ਪਛਾਣ ਲਿਆ, ਸੱਚ ਨੂੰ ਪਛਾਣ ਲਿਆ, ਉਹ ਇੱਥੇ ਹੀ ਸੁਰਖਰੂ ਹੋ ਗਏ। ਦਾਗ ਦੋਸ ਮੋਹਿ ਚੱਲਿਆ ਲਾਏ, ਤੇ ਵਿਕਾਰੀ ਮਨੁੱਖ ਇੱਥੋਂ ਆਪਣੇ ਤਨ ਮਨ ਤੇ ਦਾਗ ਲਾ ਕੇ ਚਲਾ ਗਿਆ, ਕਲੰਕਿਤ ਹੋ ਕੇ ਚਲਾ ਗਿਆ। ਤੇ ਐਸੇ ਮਨੁੱਖਾਂ ਨੂੰ ਦਰਗਹਿ ਬੈਸਣ ਨਾਹੀ ਜਾਏ, ਉਸ ਨੂੰ ਦਰਗਾਹ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ, ਸਜ਼ਾਵਾਂ ਵਾਲੇ ਪਾਸੇ ਭੇਜ ਦਿੱਤਾ ਜਾਂਦਾ, ਦਰਗਾਹ ਦੇ ਵਿੱਚ ਖੜਨ ਵੀ ਨਹੀਂ ਦਿੱਤਾ ਜਾਂਦਾ।
ਕਰਮ ਮਿਲੈ ਆਖਣ ਤੇਰਾ ਨਾਮ। ਪਰ ਮਨੁੱਖ ਦੇ ਕੁਝ ਵੱਸ ਨਹੀਂ, ਮਨੁੱਖ ਦੇ ਕੁਝ ਵੱਸ ਨਹੀਂ। ਮਨੁੱਖ ਕੀ ਕਰ ਸਕਦਾ ਹੈ? ਜਿਹੜਾ ਤੇਰਾ ਨਾਮ ਹੈ ਕਰਮਾਂ ਦੇ ਨਾਲ ਹੈ। ਜਿਹਨੇ ਪੂਰਬਲੇ ਕਰਮਾਂ ਦੇ ਵਿੱਚ ਕਰਮ ਕੀਤੇ ਤੇ ਇਸ ਕਰਮ ਦੇ ਵਿੱਚ, ਇਸ ਜੀਵਨ ਦੇ ਵਿੱਚ ਨਾਮ ਮਿਲ ਗਿਆ, ਤੇ ਜਿਹਨੇ ਨਾ ਪਿੱਛੇ ਨਾਮ ਜਪਿਆ ਨਾ ਇੱਥੇ ਜਪਿਆ, ਤੇ ਅੱਗੇ ਜਾ ਕੇ ਤੇ ਆਪਾਂ ਨੂੰ ਪਤਾ ਹੀ, ਆਪਾਂ ਰਸਤਾ ਸਾਰਾ ਖਾਲੀ ਕੀਤਾ ਹੋਇਆ ਹੈ, ਆਪਣੇ ਖਜ਼ਾਨੇ ਖਾਲੀ ਕਰ ਚੁੱਕੇ ਹਾਂ। ਪਿੱਛੋਂ ਭਰ ਕੇ ਲਿਆਏ, ਇੱਥੇ ਖਾਲੀ ਹੋ ਗਿਆ, ਅੱਗੇ ਤੇ ਫਿਰ ਖਾਲੀ ਹੀ ਜਾਣਾ ਹੈ ਨਾ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ। ਸਾਰੇ ਖਾਲੀ ਹੋ ਕੇ ਆਏ, ਖਾਲੀ ਹੋ ਕੇ ਚਲੇ ਗਏ। ਕਰਮ ਮਿਲੇ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਕੇਵਲ ਇੱਕ ਨਾਮ ਐਸਾ ਹੈ ਜਿਸ ਦੇ ਨਾਲ ਮਨੁੱਖ ਆਪਣਾ ਜੀਵਨ ਮਰਨਾ ਸੁਖਾਲਾ ਕਰ ਸਕਦਾ ਹੈ। ਜਿਤ ਲਗ ਤਰਣਾ ਹੋਰ ਨਹੀਂ ਥਾਉ, ਜਿਸ ਦੇ ਨਾਲ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾਂਦਾ ਹੈ। ਕੇਵਲ ਇੱਕੋ ਨਾਮ ਹੈ। ਜੇ ਕੋ ਡੁੱਬੈ ਫਿਰ ਹੋਵੈ ਸਾਰ। ਜੇ ਮਨੁੱਖ ਗਲਤਾਨ ਹੋ ਵੀ ਗਿਆ ਨਾ, ਤਾਂ ਵੀ ਘਬਰਾਉਣ ਦੀ ਲੋੜ ਨਹੀਂ, ਫਿਕਰ ਕਰਨ ਦੀ ਲੋੜ ਨਹੀਂ, ਕਿਉਂਕਿ ਉਹ ਮਾਲਕ ਸਾਰਿਆਂ ਨੂੰ ਸੰਭਾਲਦਾ ਹੈ। ਨਾਨਕ ਸਾਚਾ ਸਰਬ ਦਾਤਾਰ, ਕਿਉਂਕਿ ਉਹ ਦਿਆਲਤਾ ਦਾ ਸੋਮਾ ਹੈ, ਦਇਆਵਾਨ ਹੈ ਮਾਲਕ। ਜੇ ਕੋ ਡੁੱਬੈ ਫਿਰ ਹੋਵੈ ਸਾਰ, ਉਹ ਫਿਰ ਵੀ ਉਹਨਾਂ ਦੀ ਸੰਭਾਲ ਕਰਦਾ ਹੈ। ਹੁਣ ਕਿੰਨੇ ਵੀ ਆਪਾਂ ਵਿਕਾਰੀ ਮਨੁੱਖ ਦੇਖਦੇ ਹਾਂ, ਕਿ ਉਹ ਭੁੱਖੇ ਰਹਿੰਦੇ ਹਨ, ਕਿ ਉਹ ਜਿਉਂਦੇ ਨਹੀਂ ਰਹਿੰਦੇ, ਕਿ ਉਹਨਾਂ ਨੂੰ ਦੁਨਿਆਵੀ ਸੁੱਖ ਨਹੀਂ ਮਿਲਦਾ? ਮਿਲਦਾ ਸਾਰਾ ਕੁਛ ਹੈ, ਪਰ 10% ਸੁੱਖ ਹੈ, 90% ਦੁੱਖ ਹੈ। ਕੋਈ ਵੀ ਮਾਇਆ ਧਾਰੀ ਉਸ ਨੂੰ ਪੁੱਛ ਕੇ ਵੇਖਿਓ ਕਿ ਤੂੰ ਇੰਨਾ ਧਨ ਜੋੜ ਲਿਆ ਹੈ, ਮਾਇਆ ਜੋੜ ਲਈ ਹੈ, ਕਿ ਸੁੱਖ ਹੈ? ਹੁਣ ਸਿਕੰਦਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਕੁ ਧਨ ਜੋੜ ਲਿਆ ਕਿ ਪੁਸ਼ਤਾਂ ਤੱਕ ਉਹ ਖਤਮ ਨਹੀਂ ਸੀ ਹੋਣਾ। ਪਰ ਜਦੋਂ ਮਾਲਕ ਨੇ ਸੋਝੀ ਦਿੱਤੀ ਨਾ, ਤੇ ਉਹ ਕਹਿਣ ਲੱਗਾ, ਸਾਰਾ ਧਨ ਇੱਕ ਕਮਰੇ 'ਚ ਨੁਮਾਇਸ਼ ਕਰ ਦਿਓ ਤਾਂ ਕਿ ਮੈਂ ਵੇਖ ਸਕਾਂ ਕਿ ਜਿਹੜਾ ਧਨ ਮੈਂ ਸਾਰੀ ਜ਼ਿੰਦਗੀ ਕਮਾਉਣ ਤੇ ਲਾ ਦਿੱਤਾ, ਉਸ ਮਾਲਕ ਦੇ ਨਾਮ ਨੂੰ ਛੱਡ ਕੇ, ਉਹ ਲੱਗਦਾ ਕਿੱਦਾਂ ਦਾ ਹੈ। ਤੇ ਜਦੋਂ ਵੇਖਣਾ ਕੀਤਾ, ਉਸ ਧਨ ਨੂੰ ਵੇਖ ਕੇ ਮਨ ਡੋਲ ਗਿਆ, ਉਸ ਦੀ ਚਮਕ ਨੂੰ ਵੇਖ ਕੇ ਮਨ ਵੈਰਾਗ ਦੇ ਵਿੱਚ ਆ ਗਿਆ। ਜਾ ਮਨਾ, ਇਹ ਚੀਜ਼ਾਂ ਵਾਸਤੇ ਤੂੰ ਉਸ ਮਾਲਕ ਨੂੰ ਛੱਡ ਦਿੱਤਾ। ਤੇ ਦੂਜਾ ਹੁਕਮ ਕੀਤਾ, ਕਹਿੰਦਾ ਵੀ ਜਿੰਨਾ ਧਨ ਮੇਰਾ ਇਕੱਤਰ ਕੀਤਾ ਹੈ, ਮੇਰਾ ਕਹਿਣਾ ਮੰਨਿਆ ਹੈ, ਉਸੇ ਤਰ੍ਹਾਂ ਮੇਰਾ ਦੂਜਾ ਹੁਕਮ ਹੈ ਕਿ ਜਦੋਂ ਮੇਰੀ ਮੌਤ ਹੋਵੇ ਨਾ, ਤੇ ਦੋਵੇਂ ਹੱਥ ਕਫਨ ਤੋਂ ਬਾਹਰ ਕੱਢ ਦੇਣਾ।
ਮੇਰੇ ਦੋਵੇਂ ਹੱਥ ਕਫਨ ਤੋਂ ਬਾਹਰ ਕੱਢ ਦੇਣਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਸ ਸਿਕੰਦਰ ਨੇ ਸਾਰੀ ਦੁਨੀਆ ਜਿੱਤ ਲਈ, ਜਿਸ ਸਿਕੰਦਰ ਦੇ ਨਾਮ ਤੋਂ ਦੁਨੀਆ ਥਰ ਥਰ ਕੰਬਦੀ ਸੀ, ਜਿਸ ਸਿਕੰਦਰ ਨੇ ਪੁਸ਼ਤਾਂ ਤੱਕ ਸੁੱਖ ਦਾ ਪ੍ਰਬੰਧ ਕਰ ਦਿੱਤਾ, ਉਹ ਵੀ ਸਿਕੰਦਰ ਖਾਲੀ ਹੱਥ ਆਇਆ ਤੇ ਖਾਲੀ ਹੱਥ ਹੀ ਜਾ ਰਿਹਾ। ਨਾਲ ਕੁਝ ਵੀ ਨਹੀਂ ਲੈ ਕੇ ਗਿਆ, ਨਾਂਗੇ ਆਵਣ ਨਾਂਗੇ ਜਾਣਾ, ਕੁਛ ਲੈ ਕੇ ਨਹੀਂ ਗਿਆ। ਜੇ ਕੋ ਡੂਬੈ ਫਿਰ ਹੋਵੈ ਸਾਰ, ਫਿਰ ਘਬਰਾਉਣ ਦੀ ਫਿਰ ਵੀ ਲੋੜ ਨਹੀਂ। ਸਤਿਗੁਰ ਆਪਣੇ ਸੇਵਕਾਂ ਦੀ ਫਿਰ ਵੀ ਲਾਜ ਰੱਖਦਾ ਹੈ, ਪਰ ਕਰਮਾਂ ਅਨੁਸਾਰ ਦਿੰਦਾ। ਉਹ ਕਰਮਾਂ ਅਨੁਸਾਰ ਹੈ। ਜੋ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਹ, ਜੋ ਬੀਜ ਕੇ ਆਏ ਹਾਂ ਉਹ ਵੱਢਣਾ ਹੈ। ਨਾਨਕ ਸਾਚਾ ਸਰਬ ਦਾਤਾਰ, ਐ ਨਾਨਕ, ਉਹ ਸਾਰਿਆਂ ਦੇ ਉੱਤੇ ਦਇਆ ਕਰਨ ਵਾਲਾ ਦਾਤਾ ਹੈ। ਜਿਹੜਾ ਸ਼ਰਨ ਵਿੱਚ ਆ ਜਾਂਦਾ ਹੈ, ਉਸ ਨੂੰ ਕਦੇ ਖਾਲੀ ਨਹੀਂ ਮੋੜਦਾ, ਉਸ ਦੀਆਂ ਝੋਲੀਆਂ ਸੁੱਖਾਂ ਦੇ ਨਾਲ ਭਰ ਕੇ ਭੇਜਦਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।